ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਕੱਲ ਜਿਵੇਂ ਹੀ ਉਹਨਾਂ ਨੇ ਚੰਡੀਗੜ੍ਹ ਏਅਰਪੋਰਟ ਤੇ ਚਾਰਟਰਡ ਪਲੇਨ ਦੇ ਵਿੱਚ ਲੈਂਡ ਕੀਤਾ, ਨਾਲ ਦੀ ਨਾਲ ਉਹਨਾਂ ਦਾ ਪੈਰ ਫਿਸਲ ਗਿਆ। ਪੈਰ ਫਿਸਲਣ ਦੇ ਕਾਰਨ ਉਸ ਨੂੰ ਸੱਟਾਂ ਲੱਗੀਆਂ, ਫਿਰ ਦੁਬਾਰਾ ਉਸੇ ਚਾਰਟਰਡ ਪਲੇਨ ਤੇ ਉਹਨਾਂ ਨੂੰ ਜਹਾਜ਼ ਤੇ ਦਿੱਲੀ ਲੈ ਕੇ ਜਾਣਾ ਪਿਆ। ਜੇਰੇ ਇਲਾਜ ਵਾਸਤੇ ਅਪੋਲੋ ਹਸਪੀਟਲ ਦੇ ਵਿੱਚ ਐਡਮਿਟ ਨੇ, ਪਰ ਦੱਸਿਆ ਨਹੀਂ ਜਾ ਰਿਹਾ ਕਿ ਉਹਨਾਂ ਨੂੰ ਸੱਟਾਂ ਕਿੰਨੀਆਂ ਕੁ ਗੰਭੀਰ ਲੱਗੀਆਂ ਨੇ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਸੀਨੀਅਰ ਅਤੇ ਦੋ ਵਾਰ ਮਾਲ ਮੰਤਰੀ ਰਹੇ ਬਿਕਰਮਜੀਤ ਸਿੰਘ Majithia ਨੇ ਤੰਜ ਕੱਸੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਤੇ। ਉਹਨਾਂ ਨੇ ਕਿਹਾ, ਸਰੂਰ ਚੜ੍ਹਿਆ ਹੋਇਆ ਸੀ, ਬੀਪੀ ਹਾਈ ਚੱਲ ਰਿਹਾ ਸੀ, ਦਾਰੂ ਪੀ ਕੇ ਯਾਨੀ ਕਿ ਸ਼ਰਾਬ ਪੀਤੀ ਹੋਈ ਸੀ ਸੂਬੇ ਦੇ ਮੁੱਖ ਮੰਤਰੀ ਨੂੰ। ਭਗ- ਬਿਕਰਮਜੀਤ ਸਿੰਘ Majithia ਨੇ ਕਿਹਾ ਕਿ ਉਹ ਧੁੱਤ ਸੀ ਨਸ਼ੇ ਦੇ ਵਿੱਚ, ਇਸ ਲਈ ਅਚਾਨਕ ਉਹਨਾਂ ਦਾ ਪੈਰ ਫਿਸਲ ਗਿਆ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਗਲਤੀ ਕਦੇ ਵੀ ਨਹੀਂ ਕਰਨੀ ਚਾਹੀਦੀ, ਭਾਵੇਂ ਕਿਸੇ ਵੀ ਚੀਜ਼ ਤੇ ਤੁਸੀਂ ਪਲੇ ਪਲੇਨ ਹੋਵੇ, ਬੱਸ ਹੋਵੇ, ਰੇਲ ਗੱਡੀ ਤੇ ਸਫ਼ਰ ਕਰਦੇ ਹੋ। ਮੈਂ ਤਾੜਨਾ ਕਰਦਾ ਹਾਂ ਕਿ ਸੂਬੇ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਦਾ ਖਿਆਲ ਕਰਨਾ ਚਾਹੀਦਾ ਹੈ। ਕੱਲ੍ਹ ਉਸਨੇ ਸੋਸ਼ਲ ਮੀਡੀਆ ਤੇ ਪਾਈ ਸੀ, ਅੱਜ ਉਹਦੀ ਖਬਰ ਜਿਹੜੀ ਹੈ ਕਿਸੇ ਪੱਤਰਕਾਰ ਨੇ ਪਾ ਦਿੱਤੀ ਹੈ ਕਿ ਕਿਸ ਤਰ੍ਹਾਂ ਤੰਜ ਕੱਸੇ ਜਾ ਰਹੇ ਨੇ ਬਿਕਰਮਜੀਤ ਸਿੰਘ Majithia. ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੀ ਵਿਗੜੀ ਹੋਈ ਸਿਹਤ ਦੀ ਕਾਮਯਾਬੀ ਲਈ ਕਾਮਨਾ ਵੀ ਕਰਦਾ ਹਾਂ, ਅਰਦਾਸ ਵੀ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣ ਅਤੇ ਆਪਣੇ ਸੂਬੇ ਦਾ ਕੰਮ ਚੰਗੀ ਤਰ੍ਹਾਂ ਸੰਭਾਲਣ। ਪਰ ਮੁੱਖ ਮੰਤਰੀ ਨੂੰ ਇਹ ਸ਼ੋਭਾ ਨਹੀਂ ਦਿੰਦਾ ਕਿ ਚਾਰਟਰਡ ਪਲੇਨ ਦੇ ਵਿੱਚ ਜਾਂ ਇੰਟਰਨੈਸ਼ਨਲ ਪਲੇਨ ਦੇ ਵਿੱਚ ਦਾਰੂ ਪੀਣੀ ਔਰ ਦਾਰੂ ਪੀਣ ਦੇ ਕਾਰਨ ਉਹਨਾਂ ਦਾ ਜਹਾਜ਼ ਤੋਂ ਲਹਿੰਦੇ ਸਮੇਂ ਪੈਰ ਫਿਸਲ ਗਿਆ ਸੀ। ਪੈਰ ਫਿਸਲਣ ਕਾਰਨ ਫਿਰ ਦੁਬਾਰਾ ਉਸੇ ਚਾਰਟਰਡ ਜਹਾਜ਼ ਉੱਤੇ ਦਿੱਲੀ ਦੇ ਅਪੋਲੋ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਸੂਬੇ ਦੇ ਮੁੱਖ ਮੰਤਰੀ ਨੂੰ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਕਾਫੀ ਜਿਹੜੀਆਂ ਸੱਟਾਂ ਨਹੀਂ ਲੱਗੀਆਂ, ਲੇਕਿਨ ਇੱਧਰ ਸਾਰੀਆਂ ਹੀ ਪਾਰਟੀਆਂ ਵੱਲੋਂ ਸੂਬੇ ਦੇ ਮੁੱਖ ਮੰਤਰੀ Bhagwant mann ਦਾ ਕੋਝਾ ਮਜ਼ਾਕ ਜਿਹੜਾ ਹੈ ਉਡਾਇਆ ਜਾ ਰਿਹਾ ਹੈ। ਸੋਸ਼ਲ ਮੀਡੀਆ ਤੇ ਕਾਫੀ ਪੋਸਟਾਂ ਵੀ ਵਾਇਰਲ ਹੋ ਰਹੀਆਂ ਨੇ। ਇਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ Bhagwant mann ਕਦੋਂ ਜਿਹੜੇ ਆਉਣਗੇ ਅਪੋਲੋ ਹਸਪੀਟਲ ਦੇ ਵਿੱਚੋਂ ਬਾਹਰ, ਕਦੋਂ ਉਹ ਸਿਹਤਮੰਦ ਹੋਣਗੇ, ਇਹ ਤਾਂ ਸ਼ਾਮ ਨੂੰ ਪਤਾ ਲੱਗੇਗਾ। ਲੇਕਿਨ ਇਸ ਤਰ੍ਹਾਂ ਦੀ ਤੰਜਬਾਜ਼ੀ ਕੱਸ ਰਹੇ ਨੇ ਬਿਕਰਮਜੀਤ ਸਿੰਘ Majithia ਅਤੇ ਲੋਕ ਉੱਥੇ ਕਮੈਂਟ ਵੀ ਕਰ ਰਹੇ ਨੇ, ਸਰੂਰ ਚੜ੍ਹਿਆ ਸੀ, ਧੁੱਤ ਹੋਏ ਸੀ, ਅਜਿਹਾ ਤਾਂ ਬਣਦਾ ਹੈ। ਸ਼ਰਾਬੀ ਸ਼ਰਾਬੀ ਨੂੰ ਦੇਸ਼ ਦੀ, ਪੰਜਾਬ ਦੀ ਵਾਗਡੋਰ ਸੰਭਾਲੀ ਹੋਈ ਹੈ। ਸ਼ਰਾਬ ਸ਼ਰਾਬ ਸ਼ਰਾਬੀ ਬੰਦਾ ਤਾਂ ਡਰਾਈਵਿੰਗ ਨਹੀਂ ਕਰ ਸਕਦਾ, ਲੇਕਿਨ ਪੰਜਾਬ ਦੇ ਲੋਕਾਂ ਨੇ ਸ਼ਰਾਬੀ ਸ਼ਰਾਬੀ ਬੰਦੇ ਨੂੰ ਜਿਹੜਾ ਹੈ ਸੀਐਮ ਬਣਾ ਦਿੱਤਾ ਹੈ, ਯਾਨੀ ਕਿ Bhagwant mann ਦੀ ਗੱਲ ਕਰ ਰਹੇ ਨੇ ਪੰਜਾਬ ਦੇ ਲੋਕ ਉਸ ਉੱਤੇ ਟਰੋਲ ਕਰਕੇ, ਮੈਸੇਜ ਪਾ ਕੇ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਦਾ ਬਿਕਰਮਜੀਤ ਸਿੰਘ Majithia ਅਤੇ ਬਾਕੀ ਪਾਰਟੀਆਂ ਵੱਲੋਂ ਕੋਝਾ ਮਜ਼ਾਕ ਮਜ਼ਾਕ ਜਿਹੜਾ ਹੈ ਉਡਾਇਆ ਜਾ ਰਿਹਾ ਹੈ। ਧੰਨਵਾਦ।